ਮੇਲਾ ਬਾਸੜੀਆਂ ਦਾ ਧੂਰੀ ਵਿਖੇ ਸ਼ੀਤਲਾ ਮਾਤਾ ਮੰਦਿਰ ਵਿਖੇ ਹੋਈਆਂ ਤਿਆਰੀਆਂ।
ਜੈ ਹੋ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਕੋਸ਼ਿਸ਼ ਤਾਂ ਕਰੂੰਗਾ।
ਮੇਰਾ ਨਾਮ ਅਨਿਲ ਕੁਮਾਰ ਰੋਮੀ, ਮਾਤਾ ਰਾਣੀ ਮੰਦਰ ਸ਼ੀਤਲਾ ਮਾਤਾ ਧੂਰੀ ਪਿੰਡ ਵੱਲੋਂ, ਜੋ ਕਿ ਤੁਸੀਂ ਇਹ ਬਾਸੜੀ ਦੇ ਮੇਲੇ ਦੀ ਤਿਆਰੀ ਦੇਖ ਰਹੇ ਹੋ। ਸਾਡੇ ਪ੍ਰਧਾਨ ਸ਼੍ਰੀ ਬੁੱਧ ਰਾਮ ਜੀ ਬਾਂਸਲ ਦੀ ਅਗਵਾਈ ਦੇ ਹੇਠ ਅਸੀਂ ਇਹ ਮੇਲਾ ਹਰ ਸਾਲ ਬੜੀ ਧੂਮਧਾਮ ਦੇ ਨਾਲ ਮਨਾਉਂਦੇ ਹਾਂ, ਜਿਸ ਦੇ ਵਿੱਚ ਸਾਰਾ ਸ਼ਹਿਰ ਤੇ ਧੂਰੀ ਪਿੰਡ ਪੂਰੀ ਤਰ੍ਹਾਂ ਸਹਿਯੋਗ ਕਰਦਾ ਹੈ। ਇੱਥੇ ਸਾਰੀ ਰਾਤ ਲੋਕਾਂ ਦਾ ਆਗਮਨ ਹੁੰਦਾ ਹੈ, ਜਿਸ ਦੇ ਵਿੱਚ ਲੋਕ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਲਈ, ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਮੱਥਾ ਟੇਕਦੇ ਨੇ। ਮਾਤਾ ਸ਼ੀਤਲਾ ਆਪਣੇ ਠੰਡੇ ਝੋਲਿਆਂ ਦਾ ਆਸ਼ੀਰਵਾਦ ਦਿੰਦੇ ਹੋਏ ਉਹਨਾਂ ਦੇ ਉੱਤੇ ਆਪਣੇ ਆਸ਼ੀਰਵਾਦ ਦੀ ਕਿਰਪਾ ਬਰਸਾਉਂਦੀ ਹੈ। ਇੱਥੇ ਛੋਟੇ ਛੋਟੇ ਬੱਚੇ ਵੀ ਆ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਬਹੁਤ ਧੂਮਧਾਮ ਦੇ ਨਾਲ ਇਹ ਮੇਲਾ ਅਸੀਂ ਹਰ ਸਾਲ ਮਨਾਉਂਦੇ ਹਾਂ। ਜਿਸ ਤਰ੍ਹਾਂ ਕਿ ਤੁਸੀਂ ਬਾਹਰ ਵੀ ਦੇਖ ਰਹੇ ਹੋ, ਬਾਜ਼ਾਰ ਦੇ ਵਿੱਚ ਦੁਕਾਨਦਾਰਾਂ ਲੱਗੇ ਹੋਏ ਨੇ, ਉਹ ਵੀ ਆਪਣਾ ਇੱਥੇ ਰੁਜ਼ਗਾਰ ਦਾ ਸਾਧਨ ਬਣਾਇਆ ਹੋਇਆ ਉਹਨਾਂ ਨੇ ਵਧੀਆ ਤਰੀਕੇ ਨਾਲ, ਉਹਨਾਂ ਦਾ ਵੀ ਰੁਜ਼ਗਾਰ ਚੱਲ ਰਿਹਾ, ਉਹਨਾਂ ਦਾ ਵੀ ਸਾਨੂੰ ਵਧੀਆ ਸਹਿਯੋਗ ਮਿਲਦਾ ਹੈ। ਬਿਨਾਂ ਕਿਸੇ ਧੂਮ ਧੜੱਕੇ ਤੋਂ, ਬਿਨਾਂ ਧੱਕੇ ਤੋਂ ਸਾਰੇ ਲੋਕ ਬੜੀ ਸ਼ਰਧਾ ਭਾਵਨਾ ਦੇ ਨਾਲ ਇੱਕ ਲਾਈਨ ਦੇ ਵਿੱਚ ਦੀ ਹੁੰਦੇ ਹੋਏ ਮੱਥਾ ਟੇਕ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ ਔਰ ਮਾਤਾ ਰਾਣੀ ਦਾ ਆਸ਼ੀਰਵਾਦ ਬੜੇ ਧੂਮਧਾਮ ਦੇ ਨਾਲ ਲੈ ਕੇ ਘਰੇ ਜਾਂਦੇ ਨੇ।
ਜੋ ਸ਼ਹਿਰ ਵਾਸੀ ਨੇ, ਉਹਨਾਂ ਤੁਹਾਡਾ ਕੀ ਸੰਦੇਸ਼ ਹੈ ਜੀ?
ਉਹਨਾਂ ਲਈ ਸਾਡਾ ਇਹੀ ਸੰਦੇਸ਼ ਹੈ ਵੀ ਇੱਥੇ ਸਫਾਈ ਦਾ ਧਿਆਨ ਰੱਖੋ, ਕਿਰਪਾ ਕਰਕੇ ਇੱਕ ਲਾਈਨ ਦੇ ਵਿੱਚ ਆ ਕੇ ਮੱਥਾ ਟੇਕੋ। ਜਿਹੜਾ ਮੱਥਾ ਟੇਕਣ ਤੋਂ ਬਾਅਦ ਖਾਲੀ ਲਿਫਾਫਾ ਜਾਂ ਕੋਈ ਚਾਵਲ ਜਾਂ ਕੋਈ ਆਟਾ, ਉਹ ਇੱਧਰ ਉੱਧਰ ਨਾ ਬਖੇਰਿਆ ਜਾਵੇ, ਤਾਂ ਕਿ ਉਹ ਪੈਰਾਂ ਦੇ ਵਿੱਚ ਆ ਕੇ ਉਸਦੀ ਬੇਅਦਬੀ ਨਾ ਹੋਵੇ।